ਤੋਂ ਵੀ ਬਚਣਾਗਾ। ਬੀਜੇਪੀ ਦੀਆਂ ਜਿਹੜੀਆਂ ਕਾਲੀਆਂ ਕਰਤੂਤਾਂ ਪਿੰਡਾਂ 'ਚ ਵੜੀ ਜਾਂਦੇ ਆ, ਭਾਈਚਾਰਾ ਖਰਾਬ ਕਰ ਰਹੇ ਆ, ਮੇਰੀ ਬੇਨਤੀ ਆ ਉਹਨਾਂ ਤੋਂ ਵੀ ਬਚੀਏ।
ਡਿਸਪੈਂਸਰੀ ਬਣੀ ਹੋਈ ਸੀਗੀ ਤੇ ਵੀਰੇ ਉੱਥੇ ਇੰਨਾ ਘਾਹ ਉੱਗਿਆ ਹੋਇਆ ਸੀ ਕਿ ਜੇ ਕੋਈ ਅੰਦਰ ਜਾਊਗਾ ਨਾ, ਮੱਛਰ ਦਾ ਪਹਿਲਾਂ ਉਹਨੂੰ ਖਾ ਜੂਗਾ। ਇਸ ਕਰਕੇ ਵੀਰੇ ਝਾੜੂ ਨੌਜਵਾਨ ਪੀੜ੍ਹੀ ਨੇ ਕਾਂਗਰਸ ਦਾ ਬਿਲਕੁਲ ਸਾਥ ਨਹੀਂ ਦਿੱਤਾ, ਉਹ ਚੰਗਾ ਕੀਤਾ। ਅੱਖਾਂ ਇਹਨਾਂ ਦੀਆਂ ਤਾਂ ਹੀ ਖੁੱਲਣੀਆਂ ਸੀ। ਉਹ ਚੱਲ ਮਾਰ ਸਾਡੇ ਵਰਗਿਆਂ ਨੂੰ ਪੈ ਗਈ, ਗੱਲ ਵੱਖਰੀ ਹੈ। ਕਾਂਗਰਸ ਨੇ, ਅਕਾਲੀ ਦਲ ਨੇ ਕਹਿ ਲਓ ਕੰਮ ਨਹੀਂ ਕੀਤੇ ਸੀਗੇ। ਬਈ ਰਿਕਾਰਡ ਨਾ ਕਰੋ।
ਮੈਂ ਮੈਂ ਹੁਣ ਨਹੀਂ, ਮਾੜਾ ਜਿਹਾ ਬੀਜੀ ਸੀ ਮੈਂ, ਸ਼ਾਮ ਨੂੰ ਨਾ ਅੱਠ ਵਜੇ ਜਦ ਪਾ ਦੂੰਗਾ, ਪਾ ਦੂੰਗਾ, ਪਾ ਦੂੰਗਾ।
ਇੱਥੇ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਰਣਵੀਰ ਕੌਰ ਮੀਆਂ ਦਾ, ਹਲਕਾ ਇੰਚਾਰਜ ਪਹੁੰਚੇ ਨੇ। ਬਹੁਤ ਧੰਨਵਾਦ ਹੈ ਪਿੰਡ ਦਾ, ਜਿਹੜੇ ਵੱਧ ਤੋਂ ਵੱਧ ਆਪਣੇ ਨਾਲ ਜੁੜੇ ਨੇ। ਬਸ ਇਹੀ ਬੇਨਤੀ ਹੈ, ਵੱਧ ਤੋਂ ਵੱਧ ਕਾਂਗਰਸ ਪਾਰਟੀ ਨਾਲ ਜੁੜੋ, ਜੁਆਇਨ ਕਰੋ, ਡਾਕਟਰ ਰਣਵੀਰ ਕੌਰ ਮੀਆਂ ਦਾ ਸਾਥ ਦਿਓ। ਕੱਲ੍ਹ ਨੂੰ ਜਦੋਂ ਇਹਨਾਂ ਕੋਲ ਪਾਵਰ ਆਉਂਦੀ ਹੈ ਤਾਂ ਆਪਾਂ ਨੂੰ ਕੰਮ ਵੀ ਕਰਵਾਵਾਂਗੇ, ਕੰਮ ਵੀ ਲਵਾਂਗੇ, ਕੰਮ ਵੀ ਇਹ ਕਰਨਗੇ। ਬਹੁਤ ਮਿਹਨਤ ਕਰ ਰਹੇ ਨੇ ਆਪਣੇ ਇਲਾਕੇ ਤੇ। ਜਿਹੜੇ ਜੁੜੇ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਸਾਰਿਆਂ ਦਾ।
ਯੂਥ, ਬਾਕੀ ਸਾਰੀ ਫੁੱਲੂ ਵਾਲਾ ਦੀ ਸੰਗਤ, ਆਓ ਇੱਕ ਪਹਿਲਾਂ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਠੇ ਹੋਏ ਆ ਇੱਥੇ ਪਾਰਟੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ। ਅਸੀਂ ਬੀਬਾ ਜੀ ਦੀ ਅਗਵਾਈ 'ਚ ਪਿੰਡੋਂ ਪਿੰਡ ਕਮੇਟੀਆਂ ਬਣਾ ਰਹੇ ਹਾਂ, ਜੋ ਸਾਨੂੰ ਸਾਡੇ ਪਾਰਟੀ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਜੋ ਆਲ ਇੰਡੀਆ ਦੇ ਪ੍ਰਧਾਨ ਆ ਰਾਹੁਲ ਗਾਂਧੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਨਿ- ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਬੂਥ ਲੈਵਲ ਤੱਕ, ਥੱਲੇ ਤੱਕ ਕਮੇਟੀਆਂ ਬਣਾ ਰਹੇ ਹਾਂ, ਜਿਹੜੇ ਆਪਣੇ ਵੀ ਥੱਲੇ ਤੱਕ ਸਾਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਲੱਗੇ ਹੋਏ ਆ, ਪਿੰਡੋਂ ਪਿੰਡ ਜਾ ਰਹੇ ਆ। ਬਾਕੀ ਇਹ ਨੌਜਵਾਨਾਂ ਦੇ ਬੀਬੀਆਂ ਨੇ ਬਣਾਈ ਸੀ ਝਾੜੂ ਦੀ ਸਰਕਾਰ। ਆਪਾਂ ਨੂੰ ਸਾਰਾ ਪਤਾ, ਹੁਣ ਤੁਸੀਂ ਦੇਖ ਹੀ ਲਿਆ ਝਾੜੂ ਦੇ ਕੀ ਹਾਲਾਤ ਹੋ ਰਹੇ ਨੇ। ਕਤਲੋ ਗਾਰਤ ਹੋ ਰਹੀ ਆ, ਬੱਚੀਆਂ ਨੂੰ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ ਮਾਰਿਆ ਜਾ ਰਿਹਾ, ਸੀਆਈਏ ਸਟਾਫ ਚੱਕ ਚੱਕ ਨਜਾਇਜ਼ ਮੁੰਡੇ ਮਾਰ ਰਿਹਾ। ਤੇ ਜਿਹੜਾ ਬੀਬੀਆਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਦਾ, ਉਹਦਾ ਕੋਈ ਪਤਾ ਹੀ ਨਹੀਂ ਹੈਗਾ ਗਾ।
ਉਹ ਨਹੀਂ, ਸਾਰੇ ਝੂਠੇ ਲਾਰੇ ਕੀਤੇ ਹੋਏ ਸੀ ਇਹਨਾਂ ਨੇ, ਸਾਰੀ ਇਹਨਾਂ ਦੀ ਹਵਾ ਨਿਕਲ ਗਈ। ਜਿਹੜੀ ਕਣਕ ਰਾਸ਼ਨ ਕਾਰਡ ਆਪਣੇ ਮਨਮੋਹਨ ਸਿੰਘ ਜੀ ਸਰਕਾਰ ਵੇਲੇ ਬਣੇ ਸੀ, ਉਹ ਅੱਜ ਪੰਜ ਪੰਜ ਕਿਲੋ ਤੇ ਕਰਤੀ ਇਹਨਾਂ ਨੇ। ਕਿੰਨਾ ਕਰਜ਼ਾ ਚੱਕ ਰਹੇ ਨੇ, ਪੰਜਾਬ ਨੂੰ ਥੱਲੇ ਤੱਕ ਡੋਬਤਾ। ਆਪਾਂ ਇਹਨਾਂ ਨੂੰ ਤੁਸੀਂ ਪਰਖ ਕੇ ਨੌਜਵਾਨਾਂ ਨੇ ਦੇਖ ਲਿਆ। ਸਾਡੀ ਤੁਹਾਨੂੰ ਇਹੀ ਬੇਨਤੀ ਆ, ਜਿਹੜੀ ਆਪਣੇ ਤੋਂ ਭੁੱਲ ਹੋ ਗਈ ਆਪਾਂ ਇਹਨੂੰ ਸੁਧਾਰੀਏ। ਕਾਂਗਰਸ ਪਾਰਟੀ ਜਦੋਂ ਦੇਸ਼ ਆਜ਼ਾਦ ਹੋਇਆ, ਇੱਥੇ ਆਪਣੇ ਸੂਈ ਵੀ ਨਹੀਂ ਬਣਦੀ ਸੀ। ਤੁਸੀਂ ਨੌਜਵਾਨ ਮੁੰਡਿਆ, ਤੁਹਾਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ। ਗੂਗਲ ਆ, ਫੇਸਬੁੱਕ ਤੇ ਤੁਸੀਂ ਸਾਰਾ YouTube ਤੇ ਸਰਚ ਕਰਕੇ ਦੇਖੋ। ਕਾਂਗਰਸ
ਹਾਂਜੀ, ਇੱਥੇ ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਰਣਵੀਰ ਕੌਰ ਮੀਆਂ ਦਾ, ਹਲਕਾ ਇੰਚਾਰਜ ਪਹੁੰਚੇ ਨੇ। ਬਹੁਤ ਧੰਨਵਾਦ ਹੈ ਪਿੰਡ ਦਾ ਤੇ ਬਹੁਤ ਬਹੁਤ ਆਪਣੇ ਨਾਲ ਜੁੜੇ ਨੇ। ਬਸ ਇਹੀ ਬੇਨਤੀ ਹੈ, ਵੱਧ ਤੋਂ ਵੱਧ ਕਾਂਗਰਸ ਪਾਰਟੀ ਨਾਲ ਜੁੜੋ, ਜੁਆਇਨ ਕਰੋ, ਡਾਕਟਰ ਰਣਵੀਰ ਕੌਰ ਮੀਆਂ ਦਾ ਸਾਥ ਦਿਓ। ਕੱਲ੍ਹ ਨੂੰ ਜਦੋਂ ਇਹਨਾਂ ਕੋਲ ਪਾਵਰ ਹੁੰਦੀ ਹੈ ਤਾਂ ਆਪਾਂ ਨੂੰ ਕੰਮ ਵੀ ਕਰਵਾਵਾਂਗੇ, ਕੰਮ ਵੀ ਲਵਾਂਗੇ, ਕੰਮ ਵੀ ਇਹ ਕਰਨਗੇ। ਬਹੁਤ ਮਿਹਨਤ ਕਰ ਰਹੇ ਨੇ ਆਪਣੇ ਇਲਾਕੇ ਤੇ ਜਿਹੜੇ ਜੁੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਜੀ ਸਰ।
ਜਾਊਗਾ ਨਾ ਮੱਛਰ ਦਾ, ਪਹਿਲਾਂ ਉਹਨੂੰ ਖਾ ਜੂਗਾ। ਇਸ ਕਰਕੇ ਵੀਰੇ ਝਾੜੂ ਸਰਕਾਰ ਨੇ ਤੁਹਾਡਾ ਸਾਰੇ, ਮੈਨੂੰ ਵੀ ਪਤਾ ਹੈ ਵੀਰੇ, ਨੌਜਵਾਨ ਪੀੜ੍ਹੀ ਨੇ ਕਾਂਗਰਸ ਦਾ ਬਿਲਕੁਲ ਸਾਥ ਨਹੀਂ ਦਿੱਤਾ, ਉਹ ਚੰਗਾ ਕੀਤਾ। ਅੱਖਾਂ ਇਹਨਾਂ ਦੀਆਂ ਤਾਂ ਹੀ ਖੁੱਲਣੀਆਂ ਸੀ। ਉਹ ਚੱਲ ਮਾਰ ਸਾਡੇ ਵਰਗਿਆਂ ਨੂੰ ਪੈ ਗਈ, ਗੱਲ ਵੱਖਰੀ ਹੈ। ਕਾਂਗਰਸ ਨੇ, ਅਕਾਲੀ ਦਲ ਨੇ ਕਹਿ ਲਓ, ਕੰਮ ਨਹੀਂ ਕੀਤੇ ਸੀਗੇ। ਬਈ ਰਿਕਾਰਡ ਨਾ ਕਰੋ ਇਹ। ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ। ਅੱਜ ਜਿੰਨੇ ਵੀ ਪਿੰਡ ਫੁੱਲੂਵਾਲਾ ਡੋਗਰਾ 'ਚ ਬੈਠੇ ਨੇ, ਸਾਬਕਾ ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਮੇਰੀਆਂ ਸੈਕਟਰੀ ਸਾਹਿਬ, ਸਾਡੇ ਪਟਵਾਰੀ ਸਾਹਿਬ ਜੋ ਸਾਡੇ ਨਾਲ ਦਿਨ ਰਾਤ ਕੰਮ ਕਰਦੇ ਨੇ, ਸਾਡੇ ਬਲਾਕ ਪ੍ਰਧਾਨ, ਮੇਰਾ ਵੀਰ ਭਾਵੇਂ ਹੀ ਜਨਰਲ ਸੈਕਟਰੀ ਹੈ ਮਾਨਸਾ ਦੇ ਵਿੱਚ, ਪਰ ਕਾਂਗਰਸ ਕਿਸਾਨੀ ਸੈੱਲ ਦੇ ਵਿੱਚ, ਪਰ ਇਹ ਮੇਰਾ ਪਹਿਲਾ ਭਰਾ। ਮੈਂ ਧੰਨਵਾਦ ਕਰਦੀ ਹਾਂ, ਜੀ ਆਇਆਂ ਆਖਦੀ ਹਾਂ। ਆਓ ਇੱਕ ਮਿੰਟ ਫਤਿਹ ਦੀ ਸਾਂਝ ਆਪਾਂ ਪਾਈਏ, ਜ਼ੋਰ ਨਾਲ ਨਾਰਾ ਲਾਈਏ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ।
ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ, ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ, ਕਾਂਗਰਸ ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ
ਜਿੰਦਾਬਾਦ, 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 ਜਿੰਦਾਬਾਦ,
ਅਰਜਨ ਖੜਗੇ ਰਾਹੁਲ ਗਾਂਧੀ ਡਾਕਟਰ ਰਣਵੀਰ ਕੌਰ ਮੀਆਂ ਕਾਂਗਰਸ ਪਾਰਟੀ।
ਜ਼ੋਰ ਨਾਲ ਲਾਓ, ਐਨੇ ਜੋ ਜਵਾਨ ਮੁੰਡੇ ਹੋ ਤੁਸੀਂ।
ਯਾਰ ਮਾੜਾ ਜਿਹਾ ਪਤਾ ਲੱਗੇ ਫੁੱਲੂ ਵਾਲੇ ਆਏ ਹੋਏ ਆ, ਟਾਈਮ ਹੋਇਆ ਪਿਆ ਹੁਣ ਤਾਂ। ਬੋਲੋ ਮਾੜਾ ਜਿਹਾ।
ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਜਿੰਦਾ।
ਹੋਰ।
ਇਹਦੇ ਕਹਿਣ ਤੇ ਬੋਲਦੇ ਆ ਇਹ ਹੈ।
ਕਾਂਗਰਸ ਪਾਰਟੀ ਜਿੰਦਾਬਾਦ। ਡਾਕਟਰ ਰਣਵੀਰ ਕੌਰ ਮੀਆਂ, ਰਾਜਾ ਵੜਿੰਗ ਜਿੰਦਾਬਾਦ। ਮੱਲਿਕਾਰਜੁਨ ਖੜਗੇ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਫੁੱਲੂ ਵਾਲੇ ਦੀ ਸੰਗਤ ਜਿੰਦਾਬਾਦ।
ਨਾਮ ਕੀ ਹੈ ਬੱਚੇ ਤੇਰਾ? ਅਰਸ਼ਦੀਪ। ਅੱਜ ਪਿੰਡ ਫੁੱਲ ਉਹਨਾਂ ਨੇ ਮਨਾ ਕਰ ਅੱਜ ਪਿੰਡ ਫੁੱਲੂਵਾਲਾ ਡੋਗਰਾ ਦੇ ਵਿੱਚ ਅਰਸ਼ਦੀਪ ਦੀ ਗਵਾਹੀ ਦੇ ਹੇਠ ਇੱਕ ਯੂ ਥ ਦੀ ਵੱਡੀ ਟੀਮ ਨੇ ਕਾਂਗਰਸ ਪਾਰਟੀ ਨੂੰ, ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਪਾਰਟੀ ਨੂੰ ਅੱਜ ਜੁਆਇਨ ਕੀਤਾ। ਮੈਂ ਸਾਰੀ ਟੀਮ ਨੂੰ ਜਿਹੜੀ ਯੂ ਥ ਦੀ ਅੱਜ ਜੁਆਇਨ ਕੀਤੀ ਹੈ, ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਔਰ ਇੱਕ ਆ ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਹੈ ਕਿ ਸਰਕਾਰ ਲਿਆਉਣ ਵਾਲੇ ਇਹ ਯੂ ਥ ਦੇ ਮੁੰਡੇ ਸੀ, ਜਿਨ੍ਹਾਂ ਨੇ ਘਰ ਘਰ ਜਾ ਕੇ ਘਰ ਘਰ ਜਾ ਕੇ ਬਿਨਾਂ ਕਿਸੇ ਅਹੁਦੇਦਾਰੀ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ ਇਹਨਾਂ ਨੇ ਪ੍ਰਚਾਰ ਕੀਤਾ ਸੀ। ਇੱਕ ਬਦਲਾਵ ਦੇ, ਚੰਗੇ ਬਦਲਾਵ ਦਾ ਇਹਨਾਂ ਨੇ ਨਾਅਰੇ ਤੇ ਉਮੀਦ ਨਾਲ ਕ- ਝਾੜੂ ਦੀ ਸਰਕਾਰ ਲੈ ਕੇ ਆਏ ਸੀ। ਪਰ ਜਦੋਂ ਇਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰਦਾ ਦਿਖਿਆ, ਕਿਉਂਕਿ ਸਰਕਾਰ ਨੇ ਇੰਨੀਆਂ ਇਹਨਾਂ ਨੂੰ ਭਿਖਾਰੀ ਬਣਾ ਦਿੱਤਾ ਗਿਆ, ਫ੍ਰੀ ਦੀਆਂ ਸਕੀਮਾਂ ਜਿਨ੍ਹਾਂ ਦਾ ਐਲਾਨ ਕੀਤਾ ਗਿਆ ਪਰ ਪੂਰੀ ਕੋਈ ਨਾ ਹੁੰਦੀ ਦਿਖੀ, ਤਾਂ ਅੱਜ ਇਹ ਵੱਖ-ਵੱਖ ਪਾਰਟੀਆਂ ਨੂੰ, ਝਾੜੂ ਨੂੰ, ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਨਾਲ ਮੁੜ ਜੁੜੇ ਆ। ਇਹਨਾਂ ਦੀ ਸਾਰਿਆਂ ਦੀ ਘਰ ਵਾਪਸੀ ਲਈ ਮੈਂ ਇਹਨਾਂ ਨੂੰ ਜੀ ਆਇਆਂ ਆਖਦੀ ਹਾਂ ਤੇ ਅਗਾਂਹ ਲਈ ਇਹਨਾਂ ਨੂੰ ਵਾਅਦਾ ਕਰਦੀ ਹਾਂ ਕਿ ਇਸੇ ਇਸ ਜੋ ਵੀ ਸਾਡੇ ਪਾਰਟੀ ਪ੍ਰਧਾਨ ਪੰਜਾਬ ਦੇ ਸਾਡੇ ਨਾਲ ਵਾਅਦੇ ਕਰਕੇ ਅਗਲੀ ਸਰਕਾਰ ਲੈ ਕੇ ਆਉਣਗੇ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ। ਸੰਗਠਨ ਨੂੰ ਮਜ਼ਬੂਤ ਕਰਨ ਲਈ ਪਿੰਡ-ਪਿੰਡ ਜਾ ਕੇ ਬੂਥ ਕਮੇਟੀਆਂ ਦੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਹੋਇਆ ਬਣਾ ਕੇ ਅਸੀਂ ਅੱਗੇ ਵਧਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਬਹੁਤ ਜਲਦੀ ਕਾਂਗਰਸ ਦੀ ਸਰਕਾਰ ਲੈ ਕੇ ਆਵਾਂਗੇ ਤੇ ਨੌਜਵਾਨ ਪੀੜ੍ਹੀ ਨੂੰ ਇਹਨਾਂ ਦਾ ਇੱਕ ਪੱਕਾ ਹੱਲ ਜੋ ਰੁਜ਼ਗਾਰ ਦਾ ਹੈਗਾ ਉਹ ਲੈ ਕੇ ਆਵਾਂਗੇ।
ਕਾਂਗਰਸ ਪਾਰਟੀ ਡਾਕਟਰ ਰਣਵੀਰ ਕੌਰ ਮੀਆਂ ਡਾਕਟਰ ਰਣਵੀਰ ਕੌਰ ਮੀਆਂ ਕਾਂਗਰਸ ਪਾਰਟੀ
ਜਿੰਦਾਬਾਦ। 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 ਜਿੰਦਾਬਾਦ।
ਅਮਰਿੰਦਰ ਸਿੰਘ ਰਾਜਾ ਵੜਿੰਗ ਮੱਲਿਕਾਰਜੁਨ ਖੜਗੇ ਰਾਹੁਲ ਗਾਂਧੀ ਡਾਕਟਰ ਰਣਵੀਰ ਕੌਰ ਮੀਆਂ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਜ਼ੋਰ ਨਾ ਲਾਓ ਇੰਨੇ, ਜੋ
ਕਾਂਗਰਸ ਪਾਰਟੀ।
ਜਿੰਦਾਬਾਦ।
ਜਵਾਨ ਮੁੰਡੇ ਹੋ ਤੁਸੀਂ।
ਉਹ ਯਾਰ ਮਾੜਾ ਜਿਹਾ ਪਤਾ ਲੱਗੇ ਫੁੱਟਬਾਲ ਆਏ ਹੋਏ ਆ, ਟਾਈਮ ਹੋਇਆ ਪਿਆ ਹੁਣ ਤਾਂ। ਬੋਲੋ ਮਾੜਾ ਜਿਹਾ।
ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ।
ਜਿੰਦਾ
ਕਾਂਗਰਸ ਪਾਰਟੀ ਜਿੰਦਾਬਾਦ।
ਇਹਦੇ ਕਹਿਣ ਤੇ ਬੋਲਦੇ ਆ ਇਹ ਹੈ।
ਕਾਂਗਰਸ ਪਾਰਟੀ ਡਾਕਟਰ ਰਣਵੀਰ ਕੌਰ ਮੀਆਂ ਕਾਂਗਰਸ ਪਾਰਟੀ ਅਮਰਿੰਦਰ ਸਿੰਘ ਰਾਜਾ ਵੜਿੰਗ ਮੱਲਿਕਾਰਜੁਨ ਖੜਗੇ ਰਾਹੁਲ ਗਾਂਧੀ
ਜਿੰਦਾਬਾਦ। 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 ਜਿੰਦਾਬਾਦ।
ਫੁੱਲੂ ਵਾਲੇ ਦੀ ਸੰਗਤ
ਜਿੰਦਾਬਾਦ।
ਬਾਬਾ ਹੈ।
ਬਾਬਾ ਬਾਬਾ ਫੁੱਲੂ ਵਾਲਾ
ਜਿੰਦਾਬਾਦ। ਜਿੰਦਾਬਾਦ।
ਦੇਖ, ਤੇਰੇ ਨਾਮ ਨੂੰ ਬੋਲਦੇ ਆ ਇਹ ਬਾਬੇ, ਤੇਰੇ ਪੱਕੇ ਆਈ ਹੈ ਹੈਂ?
ਅੱਲਾ ਦੇ ਬੁਲਾਈ ਖੁੱਲੀ ਸੰਗਤ।
ਆਜਾ ਆਜਾ ਆਜਾ, ਅਲਾ ਬੇਟਾ।
ਕਾਂਗਰਸ ਪਾਰਟੀ ਜਿੰਦਾਬਾਦ। ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਡਾਕਟਰ ਰਣਵੀਰ ਕੌਰ ਮੀਆਂ ਜਿੰਦਾਬਾਦ।
ਬਾਬੇ ਨੂੰ ਵਿਚਾਲੇ, ਬਾਬਾ ਵਿਚਾਲੇ ਆ। ਉਹਦੀ ਵੀ ਵਿਚਾਲੇ ਤੇ ਲਿਆ ਗਿਆ।
ਪਾਣੀ ਇੱਧਰ ਬਚਾ ਲੈ ਲਿਆ ਨਹੀਂ, ਉਧਰ ਆ ਜਾ, ਅੱਗੇ ਆ ਜਾ। ਨਾਮ ਕੀ ਹੈ ਬੱਚੇ ਤੇਰਾ? ਅਰਸ਼ਦੀਪ ਸਿੰਘ। ਅਰਸ਼ਦੀਪ। ਅੱਜ ਪਿੰਡ ਫੁੱਲੂਵਾਲਾ ਡੋਗਰਾ ਦੇ ਵਿੱਚ ਅਰਸ਼ਦੀਪ ਦੀ ਗਵਾਹੀ ਦੇ ਹੇਠ ਇੱਕ ਯੂ ਥ ਦੀ ਵੱਡੀ ਟੀਮ ਨੇ ਕਾਂਗਰਸ ਪਾਰਟੀ ਨੂੰ, ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਪਾਰਟੀ ਨੂੰ ਅੱਜ ਜੁਆਇਨ ਕੀਤਾ ਹੈ। ਮੈਂ ਸਾਰੀ ਟੀਮ ਨੂੰ ਜਿਹੜੀ ਯੂ ਥ ਦੀ ਅੱਜ ਜੁਆਇਨ ਕੀਤੀ ਹੈ, ਉਹਨਾਂ ਨੂੰ ਜੀ ਆਇਆਂ ਆਖਦੀ ਹਾਂ। ਔਰ ਇੱਕ ਆ, ਪਿਛਲੇ ਸਮੇਂ ਦੇ ਵਿੱਚ ਦੇਖਿਆ ਗਿਆ ਹੈ ਕਿ ਸਰਕਾਰ ਲਿਆਉਣ ਵਾਲੇ ਇਹ ਯੂ ਥ ਦੇ ਮੁੰਡੇ ਸੀ, ਜਿਨ੍ਹਾਂ ਨੇ ਘਰ ਘਰ ਜਾ ਕੇ ਘਰ ਘਰ ਜਾ ਕੇ ਬਿਨਾਂ ਕਿਸੇ ਅਹੁਦੇਦਾਰੀ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ ਇਹਨਾਂ ਨੇ ਪ੍ਰਚਾਰ ਕੀਤਾ ਸੀ। ਇੱਕ ਬਦਲਾਵ ਦੇ, ਚੰਗੇ ਬਦਲਾਵ ਦਾ ਇਹਨਾਂ ਨੇ ਨਾਅਰੇ ਤੇ ਉਮੀਦ ਨਾਲ ਅ, ਝਾੜੂ ਦੀ ਸਰਕਾਰ ਲੈ ਕੇ ਆਏ ਸੀ। ਪਰ ਜਦੋਂ ਇਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰਦਾ ਦਿਖਿਆ, ਕਿਉਂਕਿ ਸਰਕਾਰ ਨੇ ਇੰਨੀਆਂ ਇਹਨਾਂ ਨੂੰ ਭਿਖਾਰੀ ਬਣਾ ਦਿੱਤਾ ਗਿਆ, ਫ੍ਰੀ ਦੀਆਂ ਸਕੀਮਾਂ ਜਿਨ੍ਹਾਂ ਦਾ ਐਲਾਨ ਕੀਤਾ ਗਿਆ ਪਰ ਪੂਰੀ ਕੋਈ ਨਾ ਹੁੰਦੀ ਦਿਖੀ, ਤਾਂ ਅੱਜ ਇਹ ਵੱਖ-ਵੱਖ ਪਾਰਟੀਆਂ ਨੂੰ, ਅ, ਝਾੜੂ ਨੂੰ, ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਨਾਲ ਮੁੜ ਜੁੜੇ ਆ। ਇਹਨਾਂ ਦੀ ਸਾਰਿਆਂ ਦੀ ਘਰ ਵਾਪਸੀ ਲਈ ਮੈਂ ਇਹਨਾਂ ਨੂੰ ਜੀ ਆਇਆਂ ਆਖਦੀ ਹਾਂ ਤੇ ਅਗਾਂਹ ਲਈ ਇਹਨਾਂ ਨੂੰ ਵਾਅਦਾ ਕਰਦੀ ਹਾਂ ਕਿ ਇਸੇ ਇਸ ਸ- ਅ, ਜੋ ਵੀ ਸਾਡੇ ਪਾਰਟੀ ਪ੍ਰਧਾਨ ਪੰਜਾਬ ਦੇ ਸਾਡੇ ਨਾਲ ਵਾਅਦੇ ਕਰਕੇ ਅਗਲੀ ਸਰਕਾਰ ਲੈ ਕੇ ਆਉਣਗੇ, ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ। ਸੰਗਠਨ ਨੂੰ ਮਜ਼ਬੂਤ ਕਰਨ ਲਈ ਪਿੰਡ-ਪਿੰਡ ਜਾ ਕੇ ਬੂਥ ਕਮੇਟੀਆਂ ਦੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਹੋਇਆ ਬਣਾ ਕੇ ਅਸੀਂ ਅੱਗੇ ਵਧਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਬਹੁਤ ਜਲਦੀ ਕਾਂਗਰਸ ਦੀ ਸਰਕਾਰ ਲੈ ਕੇ ਆਵਾਂਗੇ ਤੇ ਨੌਜਵਾਨ ਪੀੜ੍ਹੀ ਨੂੰ ਇਹਨਾਂ ਦਾ ਇੱਕ ਪੱਕਾ ਹੱਲ ਜੋ ਰੁਜ਼ਗਾਰ ਦਾ ਹੈਗਾ, ਉਹ ਲੈ ਕੇ ਆਵਾਂਗੇ।